ਦੋਸਤੋ, ਪਠਾਨਕੋਟ ਤੋਂ ਚੰਬਾ 171 ਕਿਲੋਮੀਟਰ, ਬੱਸ ਦਾ ਕਿਰਾਇਆ 245 ਰੁਪਈਏ। ਚੰਬਾ ਸਵਾਗਤ ਕਰਦਾ, ਆਈ ਲਵ ਚੰਬਾ। ਤੁਹਾਡੇ ਸਾਹਮਣੇ ਬਹੁਤ ਸੁੰਦਰ ਪਾਰਕ ਚੰਬਾ ਦਾ, ਬਹੁਤ ਸੁੰਦਰ ਪਹਾੜਾਂ ਦੇ ਗੋਦ ਦੇ ਵਿੱਚ ਵਸਿਆ ਚੰਬਾ ਸ਼ਹਿਰ, ਚੰਚਲੋ ਅਤੇ ਕੁੰਜੂਓ ਦੀ ਧਰਤੀ ਅਤੇ ਸ਼ਹਿਰ ਚੰਬਾ। ਬਹੁਤ ਸੁੰਦਰ ਬਾਜ਼ਾਰ, ਸਥਾਨਕ ਲੋਕ ਜਾ ਰਹੇ ਨੇ, ਆ ਰਹੇ ਨੇ। ਇਹ ਗੇਟ ਹੈ ਚੰਬਾ ਦੀ ਸ਼ਾਨ, ਸ਼ਹਿਰ ਦੇ ਬਿਲਕੁਲ ਵਿਚਕਾਰ। ਸਥਾਨਕ ਲੋਕ ਆ ਰਹੇ ਨੇ, ਜਾ ਰਹੇ ਨੇ ਚੰਬਾ ਸ਼ਹਿਰ ਦੇ ਵਿੱਚ। ਇੱਕ ਕਾਗਜ਼ ਦਾ ਟੁਕੜਾ ਨਹੀਂ, ਸਫਾਈ, ਅੰਤਾਂ ਦੀ ਸਫਾਈ, ਬਹੁਤ ਘੱਟ ਰਸ਼। ਪਹਾੜਾਂ ਦੇ ਵਿੱਚ ਚੰਬਾ ਸ਼ਹਿਰ ਤੁਹਾਡੇ ਸਾਹਮਣੇ। ਇਹ ਫੂਡ ਸਟਰੀਟ ਬਹੁਤ ਸ਼ਾਮ ਨੂੰ ਲੱਗਦੀ ਹੈ। ਰੇਹੜੀਆਂ ਵਿੱਚ ਬਰਗਰ, ਟਿੱਕੀ ਟੋਸਟ, ਚਾਟ, ਭੱਲੇ, ਗੋਲਗੱਪੇ। ਚੰਬਾ ਸ਼ਹਿਰ ਦੇ ਵਿਚਕਾਰ ਦੇਖੋ ਕਿੰਨਾ ਸੁੰਦਰ, ਬਹੁਤ ਵੱਡਾ ਪਾਰਕ ਚੰਬਾ ਦੇ ਸ਼ਹਿਰ ਦੇ ਵਿਚਕਾਰ। ਅਤੇ ਸਾਹਮਣੇ ਦੇਖੋ ਮਾਰਕੀਟ ਦਾ ਬਹੁਤ ਵੱਡਾ ਵਿਸ਼ਾਲ ਦਰਸ਼ਨ। ਇਹ ਸਾਰੇ ਕੰਪਲੈਕਸ ਨੇ, ਦੁਕਾਨਾਂ ਨੇ, ਮਾਰਕੀਟ ਹੈ, ਬਹੁਤ ਸੁੰਦਰ ਦੇਖਣ ਵਾਲਾ ਚੰਬਾ। ਪਠਾਨਕੋਟ ਤੋਂ 171 ਕਿਲੋਮੀਟਰ ਅਤੇ ਬੱਸ ਦਾ ਕਿਰਾਇਆ 245 ਰੁਪਏ। ਸਫਾਈ ਬਹੁਤ ਜ਼ਿਆਦਾ, ਸਥਾਨਕ ਲੋਕ ਆ ਰਹੇ ਨੇ, ਜਾ ਰਹੇ ਨੇ। ਇਹ ਡਿਪਟੀ ਕਮਿਸ਼ਨਰ ਦਾ ਆਫਿਸ, ਜ਼ਿਲ੍ਹਾ ਡਿਪਟੀ ਕਮਿਸ਼ਨਰ। ਇਹ ਸਾਹਮਣੇ ਇਰਾਵਤੀ ਹੋਟਲ ਜਿੱਥੇ ਮੈਂ ਰੁਕਿਆ ਵਾਂ, Himachal Tourism ਦਾ ਹੋਟਲ, ਬਹੁਤ ਸੁੰਦਰ ਸਾਫ਼। ਹੁਣ ਦੇਖੋ ਤੁਸੀਂ ਮਿਊਜ਼ੀਅਮ, Bhuri Singh Museum, ਦੁਰਲਭ ਚੀਜ਼ਾਂ ਇੱਥੇ ਪਈਆਂ ਨੇ ਤੇ 500 ਸਾਲ ਤੋਂ ਪਹਿਲਾਂ ਦਾ ਇਤਿਹਾਸ ਇੱਥੇ ਦੇਖਣ ਯੋਗ ਹੈ, ਬਹੁਤ ਸੁੰਦਰ। ਮੈਂ ਹੂੰ ਤੁਹਾਡਾ ਦੋਸਤ TARSEM LAL ਸ਼ੇਰਾ।